ਅੰਮ੍ਰਿਤਸਰ ਦੇ ਮਸ਼ਹੂਰ ਡਾਕਟਰ ਪ੍ਰਵੀਨ ਦੇਵਗਨ, Altec Hospital ਦੇ ਐਮਡੀ, ਜਿਨ੍ਹਾਂ ਦੀ ਖਬਰ ਤੁਸੀਂ ਹਾਲ ਹੀ 'ਚ ਸੁਣੀ ਹੋਣੀ, ਜਿਨ੍ਹਾਂ ਨੇ ਪੁਲਿਸ ਵੱਲੋਂ ਅਰੈਸਟ ਕਰ ਲਿੱਤਾ ਗਿਆ। ਫਿਲਹਾਲ ਉਹ ਜ਼ਮਾਨਤ ਤੇ ਬਾਹਰ ਹਨ, ਲੇਕਿਨ ਉਸ ਦੇ ਕੇਸ ਦੇ ਵਿੱਚ ਇੱਕ ਨਵਾਂ ਪੜਾਅ ਸਾਹਮਣੇ ਆਇਆ ਹੈ। ਕੇਸ ਕਰਨ ਵਾਲੇ ਜਿਹੜਾ ਦੇ ਕਰਕੇ, ਜਿਨ੍ਹਾਂ ਦੀ ਕੰਪਲੇਂਟ ਕਰਕੇ ਉਹਨਾਂ ਦੀ ਅਰੈਸਟ ਹੋਈ ਸੀ, ਅੱਜ ਉਹ ਮੀਡੀਆ ਦੇ ਸਾਹਮਣੇ ਆਇਆ ਹੈ ਤੇ ਮੀਡੀਆ ਦੇ ਸਾਹਮਣੇ ਰੂਬਰੂ ਹੋ ਕੇ ਆਪਣੀ ਕਹਾਣੀ ਦੱਸਣਗੇ ਤੇ ਨਾਲ ਹੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਇਹਨਾਂ ਦੀ ਲੜਾਈ ਲੜੀ ਕਿ ਇਹਨਾਂ ਨੂੰ ਇਨਸਾਫ ਦੇ ਲਈ 5 ਸਾਲ ਤੱਕ ਇੰਤਜ਼ਾਰ ਕਰਨਾ ਪਿਆ ਤੇ ਹਾਲ ਦੇ ਵਿੱਚ ਪ੍ਰਵੀਨ ਦੇਵਗਨ ਨੂੰ ਜਿਸ ਤਰ੍ਹਾਂ ਅਰੈਸਟ ਹੋਈ ਹੈ ਤੇ ਇਹ ਮਾਮਲਾ ਜਿਹੜਾ ਤਾਜ਼ਾ ਸਾਹਮਣੇ ਆਇਆ ਤੁਹਾਡੇ ਸਾਹਮਣੇ, ਕੀ ਸਟੋਰੀ ਹੈ, ਉਹਦੀ ਪੂਰੀ ਕਹਾਣੀ ਲੈ ਕੇ ਸਾਡੇ ਨਾਲ ਗੋਕੁਲ ਚੰਦ ਜੀ ਮੌਜੂਦ ਹਨ। ਤੇ ਸਰ, ਤੁਹਾਡਾ ਸਵਾਗਤ ਹੈ Live Bharat ਤੇ।
Thank you ਜੀ।
ਸਭ ਤੋਂ ਪਹਿਲਾਂ ਤੇ ਤੁਹਾਡੀ ਏਡੀ ਲੰਬੀ ਲੜਾਈ, ਤੁਹਾਡੀ ਵਾਈਫ ਦੀ ਡੈਥ ਹੋ ਜਾਂਦੀ ਹੈ ਇੱਕ ਆਪਰੇਸ਼ਨ ਦੀ ਗਲਤ ਕਰਕੇ, ਉਹਦੇ ਵਿੱਚ ਗਲਤੀ ਕਿਹਦੀ ਮੰਨਦੇ ਹੋ ਤੁਸੀਂ?
ਇਹਦੇ ਜੀ ਹੁਣ ਤਾਂ 5.5 ਸਾਲ ਹੋ ਗਏ, ਮੈਡੀਕਲ ਬੋਰਡ ਜਿਹੜਾ ਬਣਿਆ ਸਿਵਲ ਸਰਜਨ ਦਾ, ਪੰਜਾਬ ਮੈਡੀਕਲ ਕੌਂਸਲ, ਸਾਰੀਆਂ ਰਿਪੋਰਟਾਂ ਆ ਗਈਆਂ ਤੇ everything now has been cleared. ਇਹ ਕਲੀਅਰ ਕੱਟ ਡਾਕਟਰ ਪ੍ਰਵੀਨ ਦੇਵਗਨ ਤੇ ਡਾਕਟਰ ਸੀਤਾ ਸ਼ਰਮਾ ਐਂਡ ਡਾਕਟਰ ਸਰਬਜੀਤ, ਇਹਨਾਂ ਦੀ ਨੈਗਲੀਜੈਂਸ ਦੇ ਨਾਲ ਡੈਥ ਹੋਈ। ਇਹਨਾਂ ਕੋਲ ਹਸਪਤਾਲ ਦੇ ਵਿੱਚ ਕੋਈ ਡਾਕਟਰ ਨਹੀਂ, ਕੋਈ ਆਈਸੀਯੂ ਨਹੀਂ, ਕੋਈ ਸਟਾਫ ਨਹੀਂ। ਨਾ ਮੇਨ ਮੇਨ ਜਿਹੜੀ ਜੀ ਪੰਜਾਬ ਮੈਡੀਕਲ ਕੌਂਸਲ ਨੇ ਹੁਣ ਜਿਹੜੀ ਰਿਪੋਰਟ ਆ ਗਈ ਹੈ 21 ਦਸੰਬਰ 2023 ਨੂੰ, ਉਹਦੇ 'ਚ ਉਹਨਾਂ ਨੇ ਉਹਦਾ ਲਾਇਸੈਂਸ ਹੀ ਸਸਪੈਂਡ ਕਰਤਾ, ਉਹਨੂੰ ਪ੍ਰੈਕਟਿਸ ਡਿਬਾਰ ਕਰਤਾ। ਉਹਨੂੰ ਇਹ ਕਹਿਤਾ, ਜਿਹੜੀ ਮੇਨ ਦੇਖਣ ਵਾਲੀ ਗੱਲ ਹੈ ਜੀ, ਉਹਨੇ ਕਹਿਤਾ ਕਿ 21/12/2023 ਨੂੰ ਫੋਰ 6 ਮੰਥ ਇੱਕ ਵਾਰੀ ਕੀਤਾ ਜੀ, ਤੇ ਉਹਨਾਂ ਨੇ ਕਹਿਤਾ ਕਿ ਤੁਹਾਨੂੰ ਲੈਪਰੋਸਕੋਪੀ ਸਰਜਰੀ ਕਰਨੀ ਹੀ ਨਹੀਂ ਆਉਂਦੀ, you are not ਇਹ ਜੀ ਫਿਰ ਅਸੀਂ ਕੰਪਲੇਂਟ ਕੀਤੀ ਸੀ ਸਿਵਲ ਸਰਜਨ ਨੂੰ ਤੇ ਸਾਨੂੰ ਇਹ ਪਤਾ ਲੱਗਿਆ ਕਿ ਸਿਵਲ ਸਰਜਨ ਨੇ ਫਿਰ ਛਾਪਾ ਮਾਰਿਆ ਉੱਥੇ ਆਫਟਰ ਅਰੈਸਟ, ਤਾਂ ਪਤਾ ਲੱਗਿਆ ਕਿ ਉਹ ਉਸ ਤੋਂ ਬਾਅਦ ਵੀ 40 50 ਸਰਜਰੀਆਂ ਆਫਟਰ ਸਸਪੈਂਸ਼ਨ, ਜਦੋਂ ਕਿ ਉਹ ਸਰਜਰੀ ਕਰਨ ਵਾਸਤੇ ਐਲੀਜੀਬਲ ਨਹੀਂ ਹੈ।
ਕਿੰਨੀ ਤਰੀਕ ਨੂੰ ਲਾਇਸੈਂਸ ਸਸਪੈਂਡ ਹੋਇਆ ਇਹਨਾਂ ਦਾ? ਉਸ ਤੋਂ ਬਾਅਦ ਵੀ ਸਰਜਰੀ ਹੁੰਦੀ ਰਹੀ?
As per PMC he can't do any surgery in neither his hospital nor any other hospital, but even then ਕਰਦਾ ਰਿਹਾ। ਤੇ ਉਹਦੀ ਅਸੀਂ ਕੰਪਲੇਂਟ ਵੀ ਪਾਈ ਹੈ ਕਿ ਇਹਦੇ ਤੇ ਜਿਹੜੀ ਐਕਸ਼ਨ ਹੁੰਦਾ ਹੈ, ਜਿਹੜਾ ਇਹਦੇ ਤੇ ਸੈਕਸ਼ਨ 424 19 ਜੋ ਵੀ ਲੱਗਣਾ ਹੈ, ਉਹ ਕੀਤਾ ਜਾਏ ਤੇ ਇਹਦਾ ਹਸਪਤਾਲ ਸ਼ਟ ਡਾਊਨ ਕੀਤਾ ਜਾਏ। ਅਸੀਂ ਪੰਜਾਬ ਮੈਡੀਕਲ ਕੌਂਸਲ 'ਚ ਵੀ ਲਿਖਿਆ, ਅਸੀਂ ਡਿਸਟ੍ਰਿਕਟ ਕਮਿਸ਼ਨਰ ਨੂੰ ਵੀ ਲਿਖਿਆ, ਅਸੀਂ ਕਮਿਸ਼ਨਰ ਪੁਲਿਸ ਨੂੰ ਵੀ ਲਿਖਿਆ ਤੇ
ਇੱਕ ਪਾਸੇ ਰਿਪੋਰਟ ਕਹਿੰਦੀ ਹੈ ਉਹਨਾਂ ਨੂੰ ਸਰਜਰੀ ਕਰਨੀ ਆਉਂਦੀ, ਦੂਸਰੇ ਪਾਸੇ ਗੂਗਲ ਦੇ ਵਿੱਚ ਰਿਵਿਊ ਦੀ ਗੱਲ ਕਰੀਏ ਤੇ ਹਜ਼ਾਰਾਂ ਰਿਵਿਊ ਪਏ ਹੋਏ ਆ ਜਿਹੜੇ ਕਿ ਬੈਸਟ ਡਾਕਟਰ ਉਹਨਾਂ ਨੂੰ ਕਹਿ ਰਹੇ ਆ।
ਗੂਗਲ ਰਿਵਿਊ ਨੂੰ ਤੁਸੀਂ ਖੁਦ ਹੈਂਡਲ ਕਰ ਸਕਦੇ ਹੋ ਜੀ, ਜਿਹੜਾ ਕਿ ਅੱਜ ਕੱਲ੍ਹ ਸਾਇੰਸ ਤਰੱਕੀ ਕਰ ਚੁੱਕੀ। ਤੁਸੀਂ ਉਹਨੂੰ ਰਿਵਿਊ ਨੂੰ ਵਧਾ ਲਓ, ਘਟਾ ਲਓ, ਉਹਦਾ ਉਹ ਕੋਈ ਕ੍ਰਾਈਟੇਰੀਆ ਨਹੀਂ ਹੈਗਾ। ਗੂਗਲ ਏਰੀਆ ਦੇਖੇ ਸਾਡੇ ਸਾਹਮਣੇ, ਤੁਹਾਡੇ ਸਾਹਮਣੇ, ਮੇਰੇ ਸਾਹਮਣੇ, ਮੇਰੇ ਤੋਂ ਪਹਿਲਾਂ ਜੂਨ 2018 ਚ ਮਧੂ ਖੰਨਾ ਨਾਂ ਦੀ ਪੇਸ਼ੈਂਟ ਦੀ ਡੈਥ ਹੁੰਦੀ। ਮਧੂ ਖੰਨਾ ਦੀ ਪੇਸ਼ੈਂਟ ਦੀ ਡੈਥ ਵੀ ਇਸ ਤਰ੍ਹਾਂ ਹੀ ਹੁੰਦੀ ਹੈ, ਦੋਨੇ ਬੱਚੇ ਉਹਦੇ ਸਿਜ਼ੇਰੀਅਨ ਹੋਏ, ਉਹਦਾ ਵੀ ਲੈਪਰੋਸਕੋਪੀ ਕੀਤਾ, ਉਹਦੀ ਵੀ ਕਿਡਨੀ ਡੈਮੇਜ ਕੀਤੀ, ਡੈਥ ਕਰਤੀ। ਬਾਅਦ ਚ ਮੇਰੇ ਵੀ 2 ਮਹੀਨੇ ਬਾਅਦ, 3 ਮਹੀਨੇ, ਉਹਨੂੰ ਪਤਾ ਸੀ ਵੀ ਇਹਦੇ ਵੀ ਸਿਜ਼ੇਰੀਅਨ ਹੈ, ਫਿਰ ਦੁਬਾਰਾ ਐਕਸਪੈਰੀਮੈਂਟ ਕਰੀ ਜਾ ਰਿਹਾ। ਇਹ ਤਾਂ ਇਹਦੀ ਹੱਦ ਹੋ ਗਈ ਹੈ। ਮੇਰੇ ਵੀ ਵਾਈਫ ਦੇ ਜਿਹੜੀ ਬਿਲਕੁਲ fit and fine, only 46 year old, ਇਹਨੂੰ ਬਿਲਕੁਲ ਹੀ ਨਹੀਂ ਹੈ ਕਿ ਬੰਦੇ ਦੀ ਜਾਨ ਦੀ ਪਰਵਾਹ ਹੀ ਨਹੀਂ ਹੈ। ਉਹਦੀ ਵੀ ਇਸ ਤਰ੍ਹਾਂ ਕਿਡਨੀ ਡੈਮੇਜ, ਉਹਦੀ ਵੀ ਡੈਥ। ਫਿਰ ਇੱਕ ਕੇਸ ਹੋਰ ਅੱਜ ਸਾਹਮਣੇ ਆਇਆ ਜੀ, ਆਹ ਵਿਨੋਦ ਖੁਰਾਨਾ ਕਰਕੇ ਕੋਈ, ਇਹਨਾਂ ਦੀ ਮਦਰ ਦੀ ਡੈਥ ਹੋਈ, ਉਹ ਵੀ ਲੋਕ ਅਦਾਲਤਾਂ ਨੇ ਕੇਸ ਲਾਇਆ। ਇਹ ਤਾਂ ਜੇ ਸਾਨੂੰ ਤਿੰਨ ਪਤਾ, ਪਰ ਜੇ ਇਹਦੀ ਡੂੰਘਾਈ ਨਾਲ ਇਨਕੁਆਇਰੀ ਕੀਤੀ, ਮੈਂ ਪਹਿਲਾਂ ਵੀ ਕਹਿ ਚੁੱਕਾ, ਇਹਦੀ ਇਨਕੁਆਇਰੀ ਤਾਂ ਸੀਬੀਆਈ ਨੂੰ ਜਾਣੀ ਚਾਹੀਦੀ।
ਤੇ ਤੁਹਾਡੀ ਲੜਾਈ ਤੋਂ ਬਾਅਦ ਕਿੰਨੇ ਕੁ ਲੋਕੀ ਤੁਹਾਨੂੰ ਸੰਪਰਕ ਕਰ ਚੁੱਕੇ ਆ ਕਿ ਜਿਨ੍ਹਾਂ ਦਾ ਕਹਿਣਾ ਕਿ ਜਿਨ੍ਹਾਂ ਦਾ ਕੇਸ ਖਰਾਬ ਹੋਇਆ ਜੀ?
ਇਹ ਕੋਈ ਛੋਟਾ ਮੋਟਾ ਕੰਮ ਨਹੀਂ ਹੈ ਜੀ। ਇਹ ਮੈਨੂੰ ਇਹ FACEBOOK ਤੇ ਵੀ ਇੱਕ ਕੱਲ੍ਹ ਪਰਸੋਂ ਆਇਆ ਜੀ, ਜਿਹੜਾ ਕਹਿ ਰਿਹਾ ਕਿ ਮੇਰੀ ਵਾਈਫ ਦੀ ਵੀ ਹਾਲਤ ਬਹੁਤ ਖਰਾਬ ਹੋ ਗਈ ਸੀ, ਕੇਸ ਖਰਾਬ ਕਰਤਾ ਸੀ, ਪਰ ਮੈਂ ਹਿੰਮਤ ਨਹੀਂ ਕਰ ਸਕਿਆ, ਕਿਉਂਕਿ ਜੀ ਇਹ ਲੜਾਈ ਡਾਕਟਰ ਦੇ, ਕਾਨੂੰਨ ਸਾਰਾ ਡਾਕਟਰ ਦੀ ਫੇਵਰ 'ਚ। ਤੁਸੀਂ ਪਾਗਲ ਹੋ ਜਾਓਗੇ ਡਾਕਟਰ ਨੂੰ ਨੈਗਲੀਜੈਂਸ ਤੋਂ ਪ੍ਰੂਵ ਕਰਨਾ। ਇਹ ਤਾਂ ਪਰਮਾਤਮਾ ਦੀ ਦਇਆ ਨਾਲ ਕੁਝ ਨੌਲੇਜ ਸੀ, ਕੁਝ ਅਸੀਂ ਆਪਣੀ ਹਿੰਮਤ ਨਹੀਂ ਛੱਡੀ, ਹਿੰਮਤ ਨਹੀਂ ਛੱਡੀ ਕਿ ਅਸੀਂ 5.5 ਸਾਲ ਲੱਗੇ ਰਹੇ ਪਿਲਰ ਟੂ ਪੋਸਟ, ਜਿਹੜੇ ਵੀ Punjab Medical Council, National Commission, Human Right, ਇੱਧਰ ਉੱਧਰ ਡਾਕਟਰਾਂ ਕੋਲ ਹੋਰ ਸਾਰਾ ਅਸੀਂ ਪਤਾ ਕੀਤਾ ਸੀ, ਬੈਠੇ ਨਹੀਂ ਟਿੱਕੇ।
ਨੌਲੇਜ ਬਹੁਤ ਜ਼ਰੂਰੀ ਹੈ।
ਅਸੀਂ ਕਿਉਂ ਨਹੀਂ ਬੈਠੇ? ਮੇਰੀ ਵਾਈਫ ਨੇ ਵਾਪਸ ਨਹੀਂ ਆਉਣਾ। ਮੇਰਾ ਮਕਸਦ ਇੱਕੋ ਇੱਕ ਕਲੀਅਰ ਹੈ, ਮੈਂ ਸੱਚਾਈ ਦੀ ਲੜਾਈ ਲੜ ਰਿਹਾ ਸੀ ਤੇ ਕਿਸੇ ਹੋਰ ਦੀ ਜਾਨ ਨਾ ਜਾਏ। ਮੈਨੂੰ ਇਹ ਖੁਸ਼ੀ ਹੈ ਕਿ ਇਹਦਾ ਲਾਇਸੈਂਸ ਕੈਂਸਲ ਹੋਇਆ ਤੇ ਮੈਨੂੰ ਇਹ ਵੀ ਪਤਾ ਹੈ ਕਿ ਅੱਗੇ ਇਹਦਾ ਪਰਮਾਨੈਂਟ ਬੰਦ ਹੋਣ ਦੀ ਉਮੀਦ ਹੈ, ਤਾਂ ਕਿ ਹੁਣ ਆਮ ਲੋਕ ਜਿਹੜੇ ਇਨੋਸੈਂਟ ਲੋਕ ਹੈ, ਉਹਨਾਂ ਦੀ ਜਾਨ ਬਚ ਸਕੇ।
ਦੂਸਰੀ ਗੱਲ ਕਰੀਏ ਤਾਂ hospital ਵੱਲੋਂ ਇੱਕ ਹੋਰ ਗੱਲ ਕਹੀ ਗਈ ਸੀ ਕਿ ਆਪਾਂ ਹਾਈ ਰਿਸਕ ਦੇ ਵਿੱਚ ਪਹਿਲਾਂ ਹੀ ਸਾਈਨ ਕਰਵਾ ਲਿੱਤੇ ਸੀ, ਸਾਨੂੰ ਪਤਾ ਸੀ ਪੇਸ਼ੈਂਟ ਦੀ ਤਬੀਅਤ ਜ਼ਿਆਦਾ ਜਿਹੜੀ ਹੈ ਉਹ ਸੀਰੀਅਸ ਹੈਗੀ ਹੈ।
ਇਹ ਬਿਲਕੁਲ ਸਰਾਸਰ ਗਲਤ ਹੈ। ਮੇਰੀ ਵਾਈਫ ਦੀ ਤਬੀਅਤ ਬਿਲਕੁਲ ਓਕੇ ਸੀ। ਮੇਰੀ ਵਾਈਫ ਤਾਂ ਆਪ ਗੱਡੀ ਚਲਾ ਗਈ ਹੈ। ਮੇਰੇ ਵਾਈਫ ਦੀ ਜਦੋਂ ਆਪਰੇਸ਼ਨ ਤੋਂ ਪਹਿਲੇ ਸਾਰੇ ਰਿਪੋਰਟਸ ਮੇਰੇ ਕੋਲ ਹੈ। ਉਹਨਾਂ ਨੇ ਆਪਣੇ ਰਿਕਾਰਡ ਦੇ ਵਿੱਚ ਲਿਖਿਆ ਕਿ she is fit and fine, ਤਾਂ ਹੀ ਤਾਂ ਆਪਰੇਸ਼ਨ ਕੀਤਾ। ਲੇਕਿਨ ਇਹਨਾਂ ਨੇ ਆਪਰੇਸ਼ਨ ਦੇ ਦੌਰਾਨ ਇਹਨਾਂ ਕੋਲ ਜਦੋਂ ਪਤਾ ਗਲਤੀ ਹੋ ਗਈ, ਇਹ ਹੁਣ ਨਹੀਂ ਬਚੇਗੀ, ਤੇ ਉਹ ਬਚੀ ਵੀ ਨਹੀਂ। ਤੇ ਇਹਨਾਂ ਨੂੰ ਫਿਰ ਜਦੋਂ ਮੈਂ ਰਿਕਾਰਡ ਲੈਣ ਗਿਆ, ਰਿਕਾਰਡ ਇਹਨਾਂ ਨੇ ਨਹੀਂ ਦਿੱਤਾ ਤੇ ਬਾਅਦ ਚ ਇਹਨਾਂ ਨੇ ਰਿਕਾਰਡ ਮੈਨੂੰ 20 ਦਿਨ ਬਾਅਦ ਦਿੱਤਾ ਤੇ ਇਹਨਾਂ ਨੂੰ ਸਮਝ ਆ ਗਈ ਸੀ ਵੀ ਇਹ ਹੁਣ ਮੇਰੇ ਤੇ ਕੇਸ ਕਰਨਗੇ। ਤਾਂ ਫਿਰ ਇਹਨੇ ਇੱਕ ਇਹ ਸਰਟੀਫਿਕੇਟ ਜਾਅਲੀ ਤਿਆਰ ਕੀਤਾ, ਹਾਈ ਰਿਸਕ ਕੰਸਰਨ ਸਰਜਰੀ, ਜਿਹਦੇ 'ਚ ਇਹਨਾਂ ਨੇ ਮੇਰੇ ਸਾਈਨ ਫਰਜ਼ੀ ਕੀਤੇ, ਇਹ ਦੱਸਣ ਵਾਸਤੇ ਕਿ ਮੈਂ ਤਾਂ ਕਹਿਤਾ ਸੀ ਹਾਈ ਰਿਸਕ, ਜਦੋਂ ਕਿ ਮੈਨੂੰ ਉਹਨਾਂ ਨੇ ਕਿਹਾ ਸੀ ਕੋਈ ਰਿਸਕ ਹੀ ਨਹੀਂ ਗਾ। ਤੁਸੀਂ ਆਪੇ ਸੋਚੋ, ਜਿਹਦੀ ਵਾਈਫ ਬਿਲਕੁਲ ਓਕੇ ਹੈ, ਉਹ ਹਾਈ ਰਿਸਕ ਅਸੀਂ ਕਿਉਂ ਲਾਂਗੇ? ਹਾਈ ਰਿਸਕ ਬੰਦਾ ਤਾਂ ਲੈਂਦਾ ਜੇ ਬੰਦਾ ਡੈਥ ਬੈੱਡ ਤੇ ਪਿਆ, ਵੀ ਚਲੋ ਮਰ ਤਾਂ ਰਹੀ ਹੈ, ਰਿਸਕ ਹੀ ਲੈ ਲਓ।
ਤੁਹਾਡਾ ਮੰਨਣਾ ਤੁਹਾਡੇ ਸਾਈਨ ਡੁਪਲੀਕੇਟ ਨੇ?
ਇਹ ਸਾਈਨ ਫਰਜ਼ੀ ਮੈਂ ਨਹੀਂ ਮੰਨਦਾ ਜੀ, ਇਹ ਤਾਂ ਪ੍ਰੂਵ ਹੋ ਚੁੱਕਿਆ ਹੈ। ਐਫਐਸਐਲ ਚ ਮੇਰੀ ਇਹ ਮਲਿਕ ਸਾਹਿਬ ਆਈਪੀਐਸ ਨੇ ਇਨਕੁਆਇਰੀ ਕੀਤੀ, ਇਹ ਡਾਕਟਰ ਪ੍ਰਵੀਨ ਦੇਵਗਨ ਇੱਕ ਸਾਹਮਣੇ ਬੈਠਾ ਸੀ, ਇੱਧਰ ਮੈਂ ਬੈਠਾ ਸੀ। ਉਹ ਕਹਿੰਦਾ ਸੀ ਮੇਰੇ ਸਾਈਨ ਹੈ, ਮੈਂ ਕਿਹਾ ਸੀ ਮੇਰੇ ਨਹੀਂ ਹੈਗੇ। ਫਿਰ ਫੈਸਲਾ ਇਹ ਹੋਇਆ ਕਿ ਇਹਦੀ ਇਨਕੁਆਇਰੀ ਕਰਾਈ ਜਾਏਗੀ ਐਫਐਸਐਲ ਤੋਂ। ਐਫਐਸਐਲ ਤੋਂ ਜੋ ਰਿਪੋਰਟ ਆਈ, ਉਸ ਤੋਂ ਬਾਅਦ ਕਹਿੰਦੇ ਸੀ ਵੀ ਜੇ ਐਫਐਸਐਲ ਤੋਂ ਰਿਪੋਰਟ ਆ ਗਈ ਸਾਡੀ ਫੇਵਰ ਤਾਂ ਤੁਹਾਡੇ ਤੇ ਸਾਰੀ ਫਿਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। 2 ਸਾਲ ਲੱਗੇ, 2019 ਚ ਕੇਸ ਗਿਆ, 2021 ਚ ਰਿਪੋਰਟ ਆਈ। ਮੇਰੇ ਕੋਲ ਐਫਐਸਐਲ ਦੀ ਰਿਪੋਰਟ ਵੀ ਇੱਥੇ ਹੈਗੀ ਹੈ, ਜਿਹਦੇ 'ਚ ਇਹ ਸਾਬਤ ਕਰਤਾ ਕਿ ਇਹ ਸਾਈਨ ਫਰਜ਼ੀ ਹੈ। ਇਹ ਸਾਈਨ ਫਰਜ਼ੀ ਹੋਣ ਤੋਂ ਬਾਅਦ ਪੁਲਿਸ ਨੇ ਫਿਰ ਇਹਦੇ ਤੇ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 420, 465, 468, 471, ਜਿਹਦੇ ਚ ਅੱਜ 3.5 ਸਾਲਾਂ ਬਾਅਦ ਉਹਦੀ ਡਾਕਟਰ ਦਰਪਨ ਮੈਮ ਜਿਹੜੇ ਆਈਪੀਐਸ ਹੈਗੇ, ਤੁਹਾਨੂੰ ਮੈਂ ਵਾਰ-ਵਾਰ ਕਹਿ ਰਿਹਾ, ਉਹਨਾਂ ਨੂੰ ਪਿੱਛੇ ਉਹਨਾਂ ਨੂੰ ਸੀਪੀ ਸਰ ਤੇ ਪ੍ਰਗਿਆ ਜੈਨ ਮੈਮ ਨੂੰ ਆਈਪੀਐਸ, ਉਹਨਾਂ ਦੀ ਜਦੋਂ ਡਾਕਟਰ ਦਰਪਨ ਮੈਮ ਕੋਲ ਇਨਕੁਆਇਰੀ ਗਈ ਹੈ ਤਾਂ ਉਸ ਤੋਂ ਬਾਅਦ ਇਹ ਕੇਸ 'ਚ ਬੜਾ ਸਪੀਡਲੀ ਚੀਜ਼ਾਂ ਹੋਣ ਲੱਗੀਆਂ ਤੇ ਸੱਚਾਈ ਦੀ ਜਿੱਤ ਹੋਣ ਲੱਗੀ ਹੈ। ਤਾਂ ਉਹਦੇ 'ਚ ਇਹਨਾਂ ਦੀ ਅਰੈਸਟ ਪਈ ਹੈ। ਤੇ ਇਹ ਮੈਨੂੰ ਇਹ ਵੀ ਇੱਥੇ ਕਹਿਣਾ ਚਾਹੂੰਗਾ ਮੈਂ ਅਰੈਸਟ 'ਚ ਕਿ ਜਦੋਂ ਇੱਕ ਦਿਨ ਇਹ ਅਰੈਸਟ ਪਈ, ਅਗਲੇ ਦਿਨ ਜੇਲ੍ਹ 'ਚ ਰਿਹਾ ਤੇ ਉਸ ਤੋਂ ਅਗਲੇ ਦਿਨ 5 ਤਰੀਕ ਨੂੰ, 4 ਨੂੰ ਜੇਲ੍ਹ 'ਚ ਰਿਹਾ, 5 ਨੂੰ ਇਹ ਵਾਪਸ ਆਇਆ।
ਜਿਸ ਦਿਨ ਅਰੈਸਟ ਪਈ ਹੈ, ਉਸੇ ਦਿਨ ਹੀ ਇਹਨਾਂ ਨੇ ਅਦਾਲਤ ਦੇ ਬਾਹਰ ਕਹਿਤਾ ਸੀ ਕਿ ਸਾਰਾ ਕੇਸ ਮੇਰੇ ਫੇਵਰ ਤੇ ਹੈ ਤੇ ਮੈਨੂੰ ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਤੇ ਮੈਨੂੰ ਉਹਨਾਂ ਨੇ ਬੇਲ ਦੇ ਦਿੱਤੀ ਹੈ।
ਸਾਰੇ ਸਾਰੇ ਐਲੀਗੇਸ਼ਨ ਬਿਲਕੁਲ ਮਾਨਯੋਗ ਜੱਜ ਸਾਹਿਬ ਨੇ ਬਿਲਕੁਲ ਬੇਬੁਨਿਆਦ ਸਾਬਤ ਕਰਕੇ ਬੇਲ ਦੇ ਦਿੱਤੀ ਹੈ ਔਰ ਕਹਿ ਦਿੱਤਾ ਹੈ ਕਿ ਜੋ ਕੁਝ ਵੀ ਇਹ ਕਿਹਾ ਗਿਆ ਹੈ, ਇਹ ਬਿਲਕੁਲ ਔਰ ਬਿਲਕੁਲ ਗਲਤ ਹੈ। ਸਾਨੂੰ ਪੁਲਿਸ ਤੇ ਔਰ ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਸੀ, ਇਹਨਾਂ ਨੇ ਸਾਡੇ ਭਰੋਸੇ ਦਾ ਪੂਰਾ ਮਾਣ ਰੱਖਿਆ ਹੈ।
ਮੈਂ ਇੱਥੇ ਇਹ ਕਹਿਣਾ ਚਾਹੂੰਗਾ, ਜੋ ਮੈਂ ਨਿਊਜ਼ 'ਚ ਸੁਣ ਰਿਹਾ, ਇਹਨਾਂ ਨੇ ਕਿਹਾ, ਬਾਹਰ ਆ ਕੇ ਇਹ ਕਿਹਾ ਕਿ ਮੈਨੂੰ ਮਾਨਯੋਗ ਅਦਾਲਤ ਨੇ ਸਾਰੇ ਸਾਰੇ ਚਾਰਜਰ ਤੋਂ ਬਰੀ ਕਰਤਾ ਹੈ, ਜਿਹੜੇ ਦੋਸ਼ ਲਾਏ ਆ ਉਹ ਸਾਰੇ ਗਲਤ ਹੈ। ਇਹ ਬਿਲਕੁਲ ਬਿਲਕੁਲ ਇੱਕ ਕੰਟੈਂਪਟ ਆਫ ਕੋਰਟ ਬਣਦੀ ਹੈ। ਮਾਨਯੋਗ ਕੋਰਟ ਦੇ ਮੇਰੇ ਕੋਲ ਆਰਡਰ ਹੈਗੇ ਆ। ਇਹਨਾਂ ਦੀ ਅਦਾਲਤ 'ਚ ਜਿਹੜੀ ਜ਼ਮਾਨਤ ਹੋਈ ਹੈ, ਇਹ ਜ਼ਮਾਨਤ ਬਾਈ ਡਿਫਾਲਟ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਕਿ ਜਿਹਦੇ 'ਚ ਸੈਕਸ਼ਨ 41A 'ਚ ਇੱਕ ਨੋਟਿਸ ਦੇਣਾ ਹੁੰਦਾ ਅਰੈਸਟ ਕਰਨ ਤੋਂ ਪਹਿਲਾਂ, ਜੇ ਸਜ਼ਾ 7 ਸਾਲ ਤੱਕ ਹੈ। ਉਹ ਨੋਟਿਸ ਕਿਸੇ ਤਰ੍ਹਾਂ ਕਿਤੇ ਉਹ ਪੁਲਿਸ ਦੀ ਫਾਈਲ 'ਚ ਜੱਜ ਸਾਹਿਬ ਨੂੰ ਨਹੀਂ ਮਿਲਿਆ ਜਾਂ ਉੱਥੇ ਨਹੀਂ ਲੱਭਿਆ। ਉਹ ਟੈਕਨੀਕਲ ਪ੍ਰੋਬਲਮ ਕਰਕੇ, ਉਹ ਫਾਰਮ ਟੈਕਨੀਕਲ ਜਿਹੜੀ ਨੋਟਿਸ ਨਹੀਂ ਦਿੱਤਾ, ਉਹਦੇ ਕਰਕੇ ਇਹਦੀ ਬੇਲ ਹੋਈ ਹੈ, ਨਾ ਕਿ ਇਹਦੇ ਤੇ ਚਾਰਜਰ ਝੂਠੇ। ਇਹ ਅਸੀਂ ਕੰਟੈਂਪਟ ਕੋਰਟ ਪਾਉਣ ਜਾਵਾਂਗੇ ਜੀ ਡਾਕਟਰ ਦੇ ਖਿਲਾਫ।
ਤੇ ਡਾਕਟਰ ਦੇ ਖਿਲਾਫ ਤੇ ਤੁਹਾਡੀ ਲੜਾਈ ਆਲਰੇਡੀ ਬੜੀ ਲੰਬੀ ਚੱਲ ਰਹੀ ਹੈ, ਤੇ ਹੋਰ ਅੱਗੇ ਤੱਕ ਤੁਸੀਂ ਕਿੱਥੇ ਤੱਕ ਲੈ ਕੇ ਜਾਓਗੇ ਆਪਣੀ ਲੜਾਈ?
ਇਹਨੂੰ ਬਿਲਕੁਲ ਅਖੀਰ ਤੱਕ ਲੈ ਕੇ ਜਾਵਾਂਗੇ ਜੀ। ਇਹਦਾ ਹਸਪਤਾਲ ਸ਼ਟ ਡਾਊਨ ਹੋਣਾ ਚਾਹੀਦਾ, ਇਹਦਾ ਲਾਇਸੈਂਸ ਪਰਮਾਨੈਂਟ ਕੈਂਸਲ ਹੋਣਾ ਚਾਹੀਦਾ। ਇਹਨੂੰ ਕਦੇ ਵੀ ਡਾਕਟਰ ਤਾਂ ਇਹ ਹੈ ਹੀ ਨਹੀਂ ਜੀ, ਜਦੋਂ ਪੀਐਮਸੀ ਨੇ ਕਹਿਤਾ ਤੇ ਉਸ ਤੋਂ ਬਾਅਦ ਵੀ ਦੇਖੋ ਪੀਐਮਸੀ ਦੇ ਆਰਡਰ ਨੂੰ ਨਹੀਂ ਮੰਨਦਾ। ਤੁਸੀਂ ਦੇਖੋ ਇਹਦੀ ਫੋਰਜਰੀ, ਟੈਂਪਰਿੰਗ, ਇਹਦੇ ਖਿਲਾਫ ਪਤਾ ਨਹੀਂ ਕਿੰਨੇ ਕਿੰਨੇ charges medical board, civil surgeon ਨੇ ਪ੍ਰੂਵ ਕੀਤਾ ਕਿ ਇਹਨੇ ਸਿਵਲ ਸਰਜਨ ਨੇ ਜਦੋਂ ਇਨਕੁਆਇਰੀ ਕੀਤੀ, ਸਿਵਲ ਸਰਜਨ ਨੇ ਬੋਰਡ ਨੇ ਪੁੱਛਿਆ ਕਿ ਤੁਹਾਡੇ ਉੱਥੇ ਕਿਹੜੇ ਕਿਹੜੇ ਡਾਕਟਰ ਸੀਗੇ? ਇਹਨੇ ਕਿਹਾ ਕਿ ਮੇਰੇ ਉੱਥੇ ਦੋ ਐਮਬੀਬੀਐਸ ਡਾਕਟਰ ਸੀਗੇ ਫਲਾਣੇ ਫਲਾਣੇ। ਤੇ ਮੈਡੀਕਲ ਬੋਰਡ ਨੇ ਉਹਨਾਂ ਡਾਕਟਰਾਂ ਨੂੰ ਬੁਲਾਇਆ। ਜਦੋਂ ਬੁਲਾਇਆ ਤਾਂ ਉਹ ਡਾਕਟਰ ਨਹੀਂ ਆਏ, ਉਹਨਾਂ ਦੇ ਪੇਰੈਂਟਸ ਉੱਥੇ ਆਏ। ਪੇਰੈਂਟਸ ਨੇ ਉਹਨਾਂ ਨੂੰ ਮੈਡੀਕਲ ਬੋਰਡ ਨੂੰ ਦੱਸਿਆ ਕਿ ਸਾਡੇ ਇਹ ਦੋਨੇ ਬੱਚੇ ਡਾਕਟਰ ਜਿਹੜੇ ਦੋਨੇ ਹੈ, ਇਹ ਤਾਂ ਇੱਥੇ ਰਹਿੰਦੇ ਨਹੀਂ, ਇਹ ਆਸਟ੍ਰੇਲੀਆ 'ਚ ਰਹਿੰਦੇ ਆ ਤੇ ਜਦੋਂ ਦੀ ਇਹ ਇਨਸੀਡੈਂਟ ਹੈ ਉਦੋਂ they were not in the job of Altec Hospital, ਉੱਥੇ ਜੋਬ ਵੀ ਨਹੀਂ ਕਰਦੇ ਸੀ। ਤੁਸੀਂ ਦੇਖੋ ਕਿੰਨੀ ਵੱਡੀ ਇਹ ਚੀਜ਼ਾਂ ਝੂਠ ਬੋਲ ਰਿਹਾ। ਕਿਉਂ ਝੂਠ ਬੋਲ ਰਿਹਾ? ਇਹਨੂੰ ਝੂਠ ਬੋਲਣ ਦੀ ਕਿਉਂ ਲੋੜ ਪਈ? ਇਹਨੇ ਬੋਰਡ ਨੂੰ ਮਿਸਲੀਡ ਕਿਉਂ ਕੀਤਾ? ਕਿਉਂਕਿ ਇਹਨੇ ਬੜੇ ਵੱਡੇ ਵੱਡੇ ਗੁਨਾਹ ਆਪਣੀ ਨੈਗਲੀਜੈਂਸ ਨੂੰ ਛੁਪਾਉਣ ਵਾਸਤੇ। ਫਿਰ ਇਹਨੇ ਮੇਰੇ ਵਾਈਫ ਦੀ ਇੱਕ ਜਿਹੜੀ ਵੀਡੀਓ ਸਰਜਰੀ ਵੀਡੀਓ ਕਲਿੱਪ ਪੇਸ਼ ਕੀਤੀ ਮੈਡੀਕਲ ਬੋਰਡ ਨੂੰ। ਮੈਡੀਕਲ ਬੋਰਡ ਨੇ ਉਹ ਸਰਜਰੀ ਨੂੰ ਵੀ ਝੂਠਾ ਦੱਸਿਆ, ਦੱਸਿਆ ਕਿ ਇਹ ਸਰਜਰੀ ਦੀ ਇਹ ਵੀਡੀਓ ਕਿਸੇ ਹੋਰ ਆਪਰੇਸ਼ਨ ਦੀ ਹੈ, ਸੁਨੀਤਾ ਅਨੇਜਾ ਦੀ ਨਹੀਂ ਹੈ। ਉੱਥੇ ਵੀ ਇਹਨੇ ਮੈਡੀਕਲ ਬੋਰਡ ਨੂੰ ਮਿਸਲੀਡ ਕਰਨ ਦੀ ਕੋਸ਼ਿਸ਼ ਕੀਤੀ। ਇਹਦੀ ਹਾਜ਼ਰੀ ਰਜਿਸਟਰ ਟੈਂਪਰਿੰਗ ਲਈ। ਮੈਡੀਕਲ ਬੋਰਡ ਨੇ ਇਹ ਵੀ ਕਿਹਾ ਕਿ ਇਹਨਾਂ ਦੀ Committee is not satisfied with the standard of care once provided to the patient once the complication was diagnosed, and the claim of Altec Hospital regarding availability of MBBS doctor is highly doubtful. ਇਹਨਾਂ ਦੇ ਤੁਸੀਂ ਜੋ ਰਿਪੋਰਟ ਪੜ੍ਹੋਗੇ 20 ਪੇਜ ਦੀ ਪੂਰੀ, ਤੁਹਾਨੂੰ ਕਲੀਅਰ ਚਾਨਣਾ ਹੋ ਜਾਏਗਾ ਕਿ ਇਹ ਹਸਪਤਾਲ ਹੈ ਜਾਂ ਕੀ ਹੈ। ਪੂਰੇ ਵਰਲਡ 'ਚ ਤੁਹਾਨੂੰ ਇਸ ਤਰ੍ਹਾਂ ਡਾਕਟਰ ਦਾ ਇਸ ਤਰ੍ਹਾਂ ਟੈਂਪਰਿੰਗ ਵੀ ਇਹ ਚੀਜ਼ਾਂ ਨਹੀਂ ਮਿਲਣੀਆਂ ਕਿਤੇ ਵੀ।
ਇੰਨੀ ਕੋਸ਼ਿਸ਼ ਕੀਤੀ ਗਈ ਤੁਹਾਨੂੰ ਇਸ ਤੋਂ ਪਹਿਲਾਂ ਕੇਸ, ਡਿਊਰਿੰਗ ਕੇਸ ਤੁਹਾਨੂੰ ਕੋਈ ਥ੍ਰੈਟ ਜਾਂ ਕੋਈ ਪੈਸੇ ਦਾ ਲਾਲਚ, ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਤੁਹਾਡੇ ਨਾਲ?
ਥ੍ਰੈਟ ਮੈਨੂੰ ਕੋਈ ਨਹੀਂ ਮਿਲੀ ਜੀ, ਥ੍ਰੈਟ ਕੋਈ ਨਹੀਂ ਮਿਲੀ, ਲੇਕਿਨ ਮੈਨੂੰ ਕੰਪਰੋਮਾਈਜ਼ ਵਾਸਤੇ ਨੇ ਕਈ ਪਾਸੇ ਟਰਾਈ ਕਰਦਾ ਸੀ ਵੀ ਸ਼ਾਇਦ ਇਹ ਟੇਬਲ ਤੇ ਆ ਜਾਣ ਤੇ ਵੀ ਮੇਰਾ ਖਹਿੜਾ ਛੱਡ ਦੇਣ, ਬਟ ਅਸੀਂ ਤਾਂ ਸੱਚਾਈ ਦੀ ਲੜਾਈ ਲੜ ਰਹੇ ਹਾਂ ਜੀ। ਅਸੀਂ ਇਹਨੂੰ ਜੋ ਵੀ ਹੈ ਇਹਦੀ ਸਜ਼ਾ ਜਿਹੜੀ ਮਿਲਦੀ ਹੈ। ਹੁਣ ਮੇਰੀ ਜਿਹੜੀ ਮੇਨ ਹੈ ਜੀ, ਅਜੇ ਤਾਂ 304 ਹੀ ਐਡ ਨਹੀਂ ਹੋਈ। 304 ਤਾਂ ਇਮੀਡੀਏਟਲੀ ਐਡ ਹੋਣੀ ਚਾਹੀਦੀ ਹੈ, ਕਿਉਂਕਿ ਹੁਣ ਤਾਂ ਸਾਰਾ ਕੁਝ ਕਲੀਅਰ ਹੈ। ਜਦੋਂ ਪੀਐਮਸੀ ਨੇ ਲਾਇਸੈਂਸ ਐਂਡ ਕਰਦਾ, ਉਹਨੇ ਕਹਤਾ ਮੈਨੂੰ ਸਰਜਰੀ ਕਰਨੀ ਨਹੀਂ ਆਉਂਦੀ, ਤਾਂ ਨੈਗਲੀਜੈਂਸ ਗੱਲ ਹੀ, ਉਹ ਤਾਂ ਡਾਕਟਰ ਹੀ ਨਹੀਂਗਾ ਇੱਕ ਤਰ੍ਹਾਂ ਦਾ, ਇਹੀ ਕਹਤਾ ਡਾਕਟਰ ਨਹੀਂ, ਤਾਂ 304 ਤਾਂ ਇਮੀਡੀਏਟਲੀ ਲੱਗਣੀ ਚਾਹੀਦੀ ਹੈ। ਤੇ ਡਾਕਟਰ ਸੀਤਾ ਸ਼ਰਮਾ ਜਿਹੜੀ ਕਿ ਚੁੱਪਚਾਪ ਬੈਠੀ ਹੈ, ਉਹਦਾ ਨਾਮ ਵਿੱਚ ਐਡ ਹੋਣਾ ਚਾਹੀਦਾ, ਕਿਉਂਕਿ ਸੀਤਾ ਸ਼ਰਮਾ ਇਕੁਅਲੀ ਰਿਸਪੌਂਸਿਬਲ ਹੈ। ਉਹਨੇ ਜਦੋਂ ਮਧੂ ਖੰਨਾ ਦਾ ਜਦੋਂ ਆਪਰੇਸ਼ਨ ਹੋਇਆ ਸੀ, ਉਦੋਂ ਵੀ ਸੀਤਾ ਸ਼ਰਮਾ ਨਾਲ ਸੀ। ਸੀਤਾ ਸ਼ਰਮਾ ਨੇ ਜਦੋਂ ਜਦੋਂ ਉਹਨੂੰ ਪਤਾ ਵੀ ਇਸ ਡਾਕਟਰ ਕੋਲ ਨਾ ਸਰਟੀਫਿਕੇਟ ਹੈ, ਨਾ ਇਹਨੂੰ ਸਰਜਰੀ ਕਰਨੀ ਆਉਂਦੀ ਹੈ, ਫਿਰ ਉਹਦਾ ਸਾਥ ਦੇ ਕੇ ਪੈਸਿਆਂ ਵਾਸਤੇ ਸਰਜਰੀਆਂ ਕਰੀ ਜਾ ਰਹੀ ਹੈ ਤੇ ਲੋਕਾਂ ਨੂੰ ਮਾਰੀ ਜਾ ਰਹੀ। ਇਹ ਐਡ ਹੋਣਾ ਚਾਹੀਦਾ। ਉਹ ਮੈਨੂੰ ਪਤਾ ਲੱਗਿਆ ਇਸ ਟਾਈਮ ਉਹ ਅਪੋਲੋ ਹਸਪਤਾਲ 'ਚ ਚਲੀ ਗਈ ਹੈ ਇੱਧਰੋਂ ਛੱਡ ਕੇ, ਲੇਕਿਨ ਹਸਪਤਾਲ ਬਦਲਣ ਨਾਲ ਕ੍ਰਾਈਮ ਨਹੀਂ ਖਤਮ ਹੋ ਜਾਂਦਾ, ਉਹਨੂੰ ਬੁੱਕ ਕਰਨਾ ਚਾਹੀਦਾ।
ਤੇ ਤੁਹਾਡੀ ਲੜਾਈ ਉਹਨਾਂ ਨਾਲ ਵੀ ਪੂਰੀ ਇਸੇ ਤਰ੍ਹਾਂ ਲੜੀ ਜਾਏਗੀ?
ਬਿਲਕੁਲ ਲੜੀ ਜਾਏਗੀ, ਲੜ ਰਹੇ ਹਾਂ ਜੀ। ਮੈਂ ਸੀਤਾ ਸ਼ਰਮਾ ਦਾ ਨਾਮ ਵੀ ਐਡ ਡੈਫੀਨਿਟਲੀ ਹੋਏਗਾ ਦੇ ਇੱਕ she is equally responsible. Even ਜਿਹੜਾ ਐਨਸਥੀਸੀਆ ਡਾਕਟਰ ਹੈ ਸਰਬਦੀਪ, ਉਹਦੀ ਵੀ ਰਿਸਪੌਂਸਿਬਿਲਿਟੀ ਪੂਰੀ ਬਣਦੀ ਹੈ। ਇਹਨਾਂ ਤਿੰਨਾਂ ਨੂੰ ਹੀ ਸਾਰੀ ਰਾਤ ਇੰਟੀਮੇਟ ਕਰ ਰਹੇ ਸੀ ਕਿ ਹਾਲਤ ਖਰਾਬ ਹੈ, ਬਟ ਤਿੰਨਾਂ ਵਿੱਚ ਕੋਈ ਰਾਤ ਨੂੰ ਨਹੀਂ ਆਇਆ।
ਪਰ ਤੁਹਾਡੇ ਡਾਕੂਮੈਂਟ ਤੇ ਕੇਸ ਸਾਰੇ ਪ੍ਰਵੀਨ ਦੇਵਗਨ ਦੇ ਖਿਲਾਫ ਹੀ ਚੱਲ ਰਹੇ ਜੀ?
ਨਹੀਂ ਜੀ, ਮੇਰੇ ਕੰਪਲੇਂਟ ਜਿਹੜੀ ਹੈ ਉਹ ਸੀਤਾ ਸ਼ਰਮਾ ਦੀ ਵੀ ਲਿਖੀ ਹੈ ਮੈਂ, ਪ੍ਰਵੀਨ ਦੇਵਗਨ ਦੀ ਵੀ ਲਿਖੀ ਹੈ ਤੇ ਡਾਕਟਰ ਸਰਬਦੀਪ ਦੀ ਵੀ ਲਿਖੀ ਹੈ। ਲੇਕਿਨ ਫੋਰਜਰੀ ਵਿੱਚ ਉਹਨਾਂ ਨੇ ਪ੍ਰਵੀਨ ਦੇਵਗਨ ਨੂੰ ਲਿਆ ਸੀ, ਕਿਉਂਕਿ ਉਹ ਉਹਦਾ ਮਾਲਕ ਹੈ hospital ਦਾ ਤੇ ਉਹਦੀ ਘਰ ਵਾਲੀ ਉਹਦੀ ਐਡਮਿਨਿਸਟ੍ਰੇਟਰ ਹੈ। ਫੋਰਜਰੀ ਦੇ ਵਿੱਚ ਸੀਤਾ ਸ਼ਰਮਾ ਉਹਨਾਂ ਨੇ ਕੀਤਾ, ਲੇਕਿਨ ਫੋਰਜਰੀ ਦੀ ਵੀ ਜੇ ਢੁਕਾਈ ਦੇ ਨਾਲ ਲੋੜ ਹੈ ਕਿ ਇਹ ਫੋਰਜਰੀ ਕਿੰਨੇ ਕਿੰਨੇ ਬੰਦੇ ਨੇ ਪਲਾਨ ਕੀਤੀ ਸੀ, ਕਿਸ ਤਰ੍ਹਾਂ ਇਹਨਾਂ ਨੇ ਜੁਗਾੜ ਕੀਤਾ ਵੀ ਅਸੀਂ ਆਹ ਤੱਕ ਕਾਗਜ਼ ਤਿਆਰ ਕਰੀਏ, ਉਹਦੇ 'ਚ ਕਿਹੜੇ ਕਿਹੜੇ ਬੰਦੇ ਆ, ਉਹ ਨਾਲ ਹੋਰ ਹੋਣੇ ਚਾਹੀਦੇ। ਤਾਂ ਵਾਸਤੇ ਮੈਂ ਕਹਿ ਰਿਹਾ ਕਿ ਇਹਦੇ ਸੈਕਸ਼ਨ 120 ਬੀ ਵੀ ਐਡ ਹੋਣਾ ਚਾਹੀਦਾ। ਇੱਕ ਮੈਂ ਇੱਥੇ ਇਹ ਵੀ ਕਹਾਂਗਾ ਕਿ ਮੈਂ ਪੁਲਿਸ ਨੂੰ ਕੱਲ੍ਹ ਇਹ ਵੀ ਰਿਕੁਐਸਟ ਕੀਤੀ ਹੈ, ਕਮਿਸ਼ਨਰ ਪੁਲਿਸ ਨੂੰ, ਕਿ ਇਹ ਬੰਦਾ ਕੰਟਰੀ ਛੱਡ ਕੇ ਜਾ ਸਕਦਾ ਹੈ, ਇਹਦੀ ਐਲਓਸੀ ਵੀ ਖੋਲ੍ਹੀ।
ਦੂਸਰੀ ਗੱਲ ਕੀਤੀ ਜਾਵੇ, ਜਿਸੇ ਕਿ ਡਾਕਟਰ ਨੂੰ ਇੱਕ ਰੱਬ ਦਾ ਦਰਜਾ ਦਿੱਤਾ ਜਾਂਦਾ ਤੇ ਡਾਕਟਰ ਤੇ ਲੋਕ ਭਰੋਸਾ ਕਰਕੇ, ਡਾਕਟਰ ਤੇ ਹਰ ਸ਼ਬਦਾਂ ਉੱਤੇ ਭਰੋਸਾ ਕਰਕੇ ਅੱਖਾਂ ਮੀਟ ਕੇ ਯਕੀਨ ਕਰਦੇ, ਤੇ ਜੇ ਇਸ ਤਰ੍ਹਾਂ ਦੇ ਡਾਕਟਰ ਸਾਹਮਣੇ ਸਰਜਨ ਆਉਣਗੇ ਤੇ ਲੋਕਾਂ ਦੇ ਭਰੋਸੇ ਦੇ ਉੱਤੇ ਕੀ ਬਣੇਗਾ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ, ਡਾਕਟਰ ਰੱਬ ਦਾ ਦਰਜਾ ਹੀ ਹੈ। ਡਾਕਟਰ ਜਿਹੜੇ ਹੈ ਜੀ, ਡਾਕਟਰ ਹੀ ਜਾਨ ਬਚਾਉਂਦੇ ਸਾਡੀ ਜਦੋਂ ਵੀ ਪ੍ਰੋਬਲਮ ਆਉਂਦੀ ਹੈ। ਡਾਕਟਰ ਰੱਬ ਦੇ ਦਰਜੇ ਹੀ ਹੈ, ਲੇਕਿਨ ਕੁਝ ਬਲੈਕ ਸ਼ੀਪ ਹੁੰਦੀਆਂ, ਜਿਵੇਂ ਇਹ ਹੈ ਪ੍ਰਵੀਨ ਦੇਵਗਨ ਤੇ ਸੀਤਾ ਸ਼ਰਮਾ ਜਿਹੜਾ ਗਰੁੱਪ ਹੈ, they are black sheep. ਬਾਕੀ ਸਾਰੇ ਰੱਬ ਦਾ ਰੂਪ ਹੈ ਜੀ। ਪ੍ਰੋਫੈਸ਼ਨ ਬਹੁਤ ਵਧੀਆ ਹੈ, ਲੇਕਿਨ ਕੁਝ ਲੋਕ ਹੁੰਦੇ ਜਿਹੜੇ ਪ੍ਰੋਫੈਸ਼ਨ ਨੂੰ ਬਦਨਾਮ ਕਰਦੇ ਆ, ਹਰ ਪ੍ਰੋਫੈਸ਼ਨ 'ਚ ਹੁੰਦਾ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੇ ਬਲੈਕ ਸ਼ੀਪ ਨੂੰ ਉਹਨਾਂ ਦੀ ਜਿਹੜੀ ਸਜ਼ਾ ਬਣਦੀ ਹੈ ਦਿੱਤੀ ਜਾਏ, ਤਾਂ ਕਿ ਇਨੋਸੈਂਟ ਲੋਕਾਂ ਦੀ ਜਾਨ ਨਾ ਜਾਏ। ਮੇਰੀ ਵਾਈਫ ਨੇ ਵਾਪਸ ਨਹੀਂ ਆਉਣਾ, ਮੈਂ ਬਾਰ-ਬਾਰ ਕਹਿ ਰਿਹਾ। ਮੈਂ ਲੜਾਈ ਜਿਹੜੀ ਲੜ ਰਿਹਾ, ਕਿਸੇ ਹੋਰ ਦੀ ਜਾਨ ਨਾ ਜਾਏ। ਇਹਦੇ 'ਚ ਸਾਰੇ ਸਮਾਜ ਨੂੰ ਅੱਗੇ ਆਉਣਾ ਚਾਹੀਦਾ, ਸਭ ਨੂੰ ਅੱਗੇ ਆ ਕੇ ਕਰਨਾ ਚਾਹੀਦਾ ਕਿ ਇਹ ਜਿਹੇ ਡਾਕਟਰ, ਜਦੋਂ ਕਿ ਮੈਂ ਤੁਹਾਨੂੰ ਦੁਨੀਆ ਭਰ ਦੇ ਪ੍ਰੂਫ ਦੇ ਰਿਹਾ, ਕਿਉਂ ਨਹੀਂ ਮੇਰੇ ਤੇ ਵਿਸ਼ਵਾਸ ਕਰ ਰਹੇ? ਮੈਂ ਐਵੀਡੈਂਸ ਦੇ ਰਿਹਾ, ਮੈਂ ਹਰ ਚੀਜ਼ ਦੇ ਰਿਹਾ ਡਾਕੂਮੈਂਟਰੀ, ਮੈਂ ਕੋਈ ਜ਼ਬਾਨੀ ਗੱਲਾਂ ਨਹੀਂ ਕਰ ਰਿਹਾ।
ਤੁਹਾਡੀ ਸਿਵਲ ਸਰਜਨ ਅੰਮ੍ਰਿਤਸਰ ਨਾਲ ਮੀਟਿੰਗ ਹੋਈ?
ਸਿਵਲ ਸਰਜਨ ਨੂੰ ਮੈਂ ਆਪਣਾ ਲੈਟਰ ਦੇ ਕੇ ਆਇਆ ਸੀ ਕਿ ਉਹਨਾਂ ਨੂੰ ਮੈਂ ਕਿਹਾ ਕਿ ਮੈਨੂੰ ਪਤਾ ਲੱਗਿਆ ਕਿ ਇਹ ਆਫਟਰ ਸਸਪੈਂਸ਼ਨ ਵੀ ਸਰਜਰੀਆਂ ਕਰੀ ਜਾ ਰਿਹਾ। ਤਾਂ ਮੈਨੂੰ ਫਿਰ ਉਹ ਸੈਪਰੇਸ਼ਨ ਤੇ ਮੈਨੂੰ ਪਤਾ ਕਾਰਵਾਈ ਹੋਈ ਹੈ ਤੇ ਉਹਨਾਂ ਨੇ ਜਾ ਕੇ ਛਾਪਾ ਮਾਰਿਆ। ਪਰ ਇਹ ਮੈਂ ਸੁਣੀ ਸੁਣਾਈ ਗੱਲ ਹੈ ਜੀ, ਮੈਨੂੰ ਕਨਫਰਮ ਨਹੀਂਗਾ। ਇਹ ਤੁਹਾਨੂੰ ਸਿਵਲ ਸਰਜਨ ਤੋਂ ਕਨਫਰਮ ਕਰਨਾ ਪਏਗਾ ਕਿ ਉਹਨਾਂ ਨੇ ਛਾਪਾ ਮਾਰ ਕੇ, ਪਰ ਮੈਨੂੰ ਜੋ ਪਤਾ ਲੱਗਿਆ, ਉਹਨਾਂ ਨੇ ਛਾਪਾ ਮਾਰਿਆ ਤੇ ਉਹਨਾਂ ਨੇ ਦੱਸਿਆ ਕਿ 40-50 ਸਰਜਰੀਆਂ ਉਹਨੇ ਆਫਟਰ ਸਸਪੈਂਸ਼ਨ ਕੀਤੀਆਂ, ਜਿਹੜੀ ਕਿ ਇਲੀਗਲ ਹੈ। ਪੀਐਮਸੀ ਦੇ ਆਰਡਰ ਨੂੰ ਵੀ ਉਹਨੇ ਕੁਝ ਨਹੀਂ ਸਮਝਿਆ।
ਤੇ ਇਹ ਤੁਹਾਡੀ ਲੜਾਈ ਕਿੰਨਾ ਸਮਾਂ ਹੋ ਗਿਆ ਚੱਲਦੀ ਪਈ ਹੈ?
ਇਹ ਲੜਾਈ ਜੀ ਆਫਟਰ ਡੈਥ, ਜਦੋਂ ਮੇਰੀ ਵਾਈਫ ਦੀ 2 ਅਕਤੂਬਰ ਨੂੰ ਡੈਥ ਹੋਈ ਹੈ ਜੀ, ਤੇ ਉਸ ਤੋਂ ਬਾਅਦ ਹੀ ਚੱਲਦੀ ਆ ਰਹੀ ਹੈ। ਅਰਾਊਂਡ 5.5 ਸਾਲ ਹੋ ਚੁੱਕੇ ਜੀ ਤੇ ਅਜੇ ਪਤਾ ਨਹੀਂ ਕਿੰਨਾ ਟਾਈਮ ਲੱਗੇਗਾ। ਤੇ ਮੈਂ ਪੁਲਿਸ ਨੂੰ, ਕਮਿਸ਼ਨਰ ਪੁਲਿਸ ਨੂੰ, ਸਭ ਨੂੰ ਇਹੀ ਰਿਕੁਐਸਟ ਕਰਦਾ, ਜਿਹੜੇ ਵੀ ਮਹਿਕਮੇ, ਜਿੰਨੇ ਵੀ ਬਿਊਰੋਕਰੈਟ ਜਿੱਥੇ ਜਿੱਥੇ ਹੈ ਪੀਐਮਸੀ, ਕਿ ਇਹ ਹੁਣ ਤਾਂ ਬਹੁਤ ਲੇਟ ਹੋ ਚੁੱਕਿਆ ਹੈ ਤੇ ਹੁਣ ਚੀਜ਼ਾਂ ਵੀ ਸਾਰੀਆਂ ਕਲੀਅਰ ਹੋ ਚੁੱਕੀਆਂ, ਸਾਰੀਆਂ ਇਨਕੁਆਇਰੀਆਂ ਹੋ ਚੁੱਕੀਆਂ, ਮੈਡੀਕਲ ਨੈਗਲੀਜੈਂਸ ਦੀ ਇਨਕੁਆਇਰੀ ਵੀ ਹੋ ਚੁੱਕੀ, ਸਭ ਕੁਝ ਹੋ ਚੁੱਕਿਆ। ਤੇ ਹੁਣ ਇਹਨਾਂ ਦੇ ਜਿਹੜੇ ਸੈਕਸ਼ਨ ਬਣਦੇ 304, 120, ਉਹ ਸਾਰੇ ਲਾਏ ਜਾਣ ਤੇ ਉਹ ਲਾਉਣ ਤੋਂ ਬਾਅਦ ਜਿਹੜੀ ਸਜ਼ਾ ਬਣਦੀ ਦਿੱਤੀ ਜਾਏ ਤੇ ਉਸ ਤੋਂ ਬਾਅਦ ਇਹਦਾ ਚਲਾਨ ਵੀ ਜਲਦੀ ਤੋਂ ਜਲਦੀ ਪੇਸ਼ ਕੀਤਾ ਜਾਏ।
ਤੇ ਇਹ ਸਨ ਗੋਕੁਲ ਚੰਦ ਜੀ, ਜਿਨ੍ਹਾਂ ਦੀ ਵਾਈਫ ਦੀ ਡੈਥ ਹੋ ਜਾਂਦੀ ਹੈ ਇੱਕ ਲੈਪਰੋਸਕੋਪਿਕ ਸਰਜਰੀ ਕਰਕੇ, ਤੇ ਇਹਨਾਂ ਦੇ ਕੰਪਲੇਂਟ ਦੇ ਆਧਾਰ ਤੇ ਪ੍ਰਵੀਨ ਦੇਵਗਨ ਅਰੈਸਟ ਹੋਏ ਆ। ਅੱਜ ਉਹਨਾਂ ਦਾ ਕੇਸ ਚੱਲ ਰਿਹਾ। ਫਿਲਹਾਲ ਇਹਨਾਂ ਦੀ ਇਨਸਾਫ ਦੀ ਲੜਾਈ ਹਜੇ ਬੰਦ ਨਹੀਂ ਹੋ ਰਹੀ, ਲੜਾਈ ਅੱਗੇ ਵੀ ਵਧੇਗੀ ਤੇ ਇਹ ਜੁਰਮ ਵਾਧਾ ਕਰਾਉਣ ਦੇ ਵਿੱਚ ਵੀ ਆਪਣਾ ਜ਼ੋਰ ਲਗਾ ਰਹੇ ਹਨ। ਤੇ ਦੇਖਣਾ ਇਹ ਹੋਏਗਾ ਕਿ ਇਨਸਾਫ ਦੀ ਘੜੀ ਦੇ ਵਿੱਚ ਜਿਹੜਾ ਇਨਸਾਫ ਦਾ ਤਰਾਜੂ ਕਿਹੜੇ ਵਾਲੇ ਪਾਸੇ ਝੁਕਦਾ ਹੈ। ਤੇ ਦੂਸਰੀ ਗੱਲ ਕਰੀਏ, ਇਹਦੇ ਵਿੱਚ ਸਿਵਲ ਸਰਜਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੇ ਜਦੋਂ ਛਾਪਾ ਮਾਰਿਆ ਤੇ ਕੀ ਉੱਥੇ ਆਫਟਰ ਸਸਪੈਂਸ਼ਨ ਆਫ ਲਾਇਸੈਂਸ we surgery ਹੋ ਰਹੀ ਸੀ ਕਿ ਨਹੀਂ।